ਸਰੀਰ ਲਈ ਬੇਹੱਦ ਗੁਣਕਾਰੀ ਹੈ ਖੀਰਾ, ਕੈਂਸਰ, ਖਰਾਬ ਪਾਚਨ ਤੇ ਵਧੇ ਭਾਰ ਸਣੇ ਕਈ ਰੋਗਾਂ ਤੋਂ ਕਰਦਾ ਹੈ ਬਚਾਅ। ਜੀ ਹਾਂ, ਖੀਰਾ ਇੱਕ ਬਹੁਤ ਹੀ ਪੌਸ਼ਟਿਕ ਖਾਦ ਪਦਾਰਥ ਹੈਗਾ ਆ। ਇਹ ਘੱਟ ਫੈਟ, ਕੈਲਰੀ ਨਾਲ ਭਰਪੂਰ ਖੀਰੇ ਦੀ ਵਰਤੋਂ ਕਰਨ ਨਾਲ ਤੁਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹੋ। ਖੀਰਾ ਪਾਣੀ ਦਾ ਬਹੁਤ ਵਧੀਆ ਸਰੋਤ ਮੰਨਿਆ ਜਾਂਦਾ ਹੈਗਾ। ਇਸ 'ਚ ਛਿਆਨਵੇਂ ਫੀਸਦੀ ਪਾਣੀ ਦੀ ਮਾਤਰਾ ਹੁੰਦੀ ਹੈ। ਖੀਰੇ 'ਚ vitamin A, B six, potassium, phosphorus, iron ਭਰਪੂਰ ਮਾਤਰਾ 'ਚ ਪਾਇਆ ਜਾਂਦਾ ਗਾ। ਸਲਾਦ ਦੇ ਤੌਰ 'ਤੇ ਵਰਤੋਂ ਕਰਨ ਵਾਲਾ ਇਹ ਖੀਰਾ ਪ੍ਰੋਟੀਨ ਨੂੰ ਪਚਾਉਣ ਅਤੇ ਸਹਾਇਤਾ ਕਰਦਾ ਹੈ। ਸਾਡੇ ਪੇਟ ਦੀ ਜਲਨ, ਛਾਤੀ 'ਚ ਜਲਨ ਨੂੰ ਠੀਕ ਕਰਨ 'ਚ ਕਾਰਗਰ ਸਾਬਤ ਹੁੰਦਾ ਹੈ। ਖੀਰਾ ਖਾਣ ਨਾਲ ਸਿਹਤ ਨੂੰ ਹੋਰ ਵੀ ਕਈ ਤਰ੍ਹਾਂ ਦੇ ਅਜਿਹੇ ਫਾਇਦੇ ਮਿਲਦੇ ਹਨ ਜਿਨ੍ਹਾਂ ਬਾਰੇ ਤੁਸੀਂ ਕਦੀ ਸੋਚਿਆ ਹੀ ਨਹੀਂ ਹੋਵੇਗਾ। ਆਓ ਜਾਣਦੇ ਹਾਂ ਖੀਰਾ ਖਾਣ ਨਾਲ ਸਿਹਤ ਨੂੰ ਹੋਰ ਕਿਹੜੀਆਂ ਸਮੱਸਿਆਵਾਂ ਤੋਂ ਨਿਜਾਤ ਮਿਲਦੀ ਹੈਗੀ ਆ। ਖੀਰਾ ਖਾਣ ਦੇ ਨਾਲ ਜਿੱਥੇ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਉਹ ਠੀਕ ਹੁੰਦੀ, ਉੱਥੇ ਨਾਲ ਦੇ ਨਾਲ ਐਨਰਜੀ ਨਾਲ ਵੀ ਭਰਪੂਰ ਮੰਨਿਆ ਜਾਂਦਾ ਗਾ ਆ। ਭਾਰ ਘਟਾਉਣ ਦੇ ਵਿੱਚ ਮਦਦਗਾਰ ਸਾਬਿਤ ਹੋ ਰਿਹਾ ਹੈ ਖੀਰਾ। ਜੀ ਹਾਂ, ਤੰਦਰੁਸਤ ਪਾਚਨ ਤੰਤਰ ਨੂੰ ਵੀ ਠੀਕ ਕਰਨ ਵਿੱਚ ਵੀ ਇਹ ਹੋਰ ਵਧੀਆ ਲਗਾਇਆ ਆਪਣਾ ਯੋਗਦਾਨ ਨਿਭਾਉਂਦਾ ਗਾ ਆ। ਮੂੰਹ ਦੀ ਬਦਬੂ, ਕਿਡਨੀ ਸਟੋਨ ਤੋਂ ਵੀ ਰਾਹਤ ਪਹੁੰਚਾਉਂਦਾ ਗਾ ਆ, ਕਿ ਸਿਰ ਦਰਦ ਹੋਵੇ ਕਿ ਚਾਹੇ ਕੈਂਸਰ ਦੇ ਕਈ ਇਹੋ ਜਿਹੇ ਸੈੱਲ ਹੋਣ ਜਿਨ੍ਹਾਂ ਨੂੰ ਡੈੱਡ ਕਰਨ ਦੇ ਵਿੱਚ ਮਦਦ ਕਰਦਾ ਹੈਗਾ ਆ ਖੀਰਾ। ਖਾਸ ਤੌਰ 'ਤੇ ਗੱਲ ਦੱਸੀਏ ਕਿ ਚਮੜੀ ਨੂੰ ਨਿਖਾਰਨ ਦੇ ਵਿੱਚ ਬਹੁਤ ਹੀ ਮਦਦਗਾਰ ਸਾਬਿਤ ਹੋ ਰਿਹਾ ਹੈ ਖੀਰਾ। ਤੁਸੀਂ ਅਕਸਰ ਦੇਖਿਆ ਹੀ ਹੋਵੇਗਾ ਕਿ ਬਿਊਟੀ ਪਾਰਲਰ ਦੇ ਵਿੱਚ ਮਹਿਲਾਵਾਂ ਨੂੰ ਇਹ ਖੀਰੇ ਦੇ ਨਾਲ ਜਿਹੜਾ ਹੈਗਾ ਆ ਅੱਖਾਂ ਉੱਤੇ ਰੱਖ ਕੇ ਜਾਂ ਫਿਰ ਉਹਦਾ ਲੇਪ ਵੀ ਕੀਤਾ ਜਾਂਦਾ ਹੈਗਾ ਆ, ਸਫਾਈ ਵੀ ਕੀਤੀ ਜਾਂਦੀ ਚਿਹਰੇ ਦੀ, ਕਿਉਂਕਿ ਖੀਰੇ ਦੇ ਨਾਲ ਜਿਹੜੀ ਕਿ ਚਮੜੀ ਉਹ ਨਿਖਰ ਜਾਂਦੀ ਹੈਗੀ ਆ। ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਜਰੂਰ ਆਪਣੇ ਕਮੈਂਟ ਕਰਕੇ ਦੱਸਿਓ।